Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਕਨਸਟੀਟਿਊਸ਼ਨ ਜਿਹੜਾ ਹੈ ਭਾਰਤ ਦਾ, ਬਹੁਤ ਸਰਵੋਤਮ ਹੈ, ਹਰ ਕੋਈ ਉਹਦਾ ਆਦਰ ਕਰਦਾ ਹੈ, ਲੇਕਿਨ ਐਤਕੀ ਐਮਪੀ ਚੋਣਾਂ ਦੇ ਵਿੱਚ ਉਹ ਕਨਸਟੀਟਿਊਸ਼ਨ ਦੀ ਕਿਤਾਬ ਜਿਹੜੀ ਹੈ, ਉਹਨੂੰ ਬਾਰ-ਬਾਰ ਲਹਿਰਾਣਾ ਪੈ ਰਿਹਾ। ਇਹਦੇ ਉੱਤੇ ਕਾਂਗਰਸ ਦੇ ਉੱਤੇ ਸਵਾਲ ਵੀ ਉੱਠਦੇ ਰਹੇ ਨੇ ਕਿ ਜਿਸ ਵਕਤ ਇਹਨਾਂ ਦੇ ਸੀਨੀਅਰ ਲੀਡਰ ਜਿਹੜੇ ਨੇ ਰਾਹੁਲ ਗਾਂਧੀ ਜਾਂਦੇ ਨੇ, ਜਿਹੜੀ ਰੈਲੀ ਹੁੰਦੀ ਹੈ ਉਹਦੇ ਵਿੱਚ ਕਨਸਟੀਟਿਊਸ਼ਨ ਦੀ ਕਿਤਾਬ ਜਿਹੜੀ ਹੈ ਹਵਾ ਦੇ ਵਿੱਚ ਹਿਲਾਈ ਜਾਂਦੀ ਹੈ, ਭਾਜਪਾ ਸਵਾਲ ਵੀ ਚੱਕਦੀ ਹੈ, ਲੇਕਿਨ ਉਹ ਸਿਲਸਿਲਾ ਹਾਲੇ ਵੀ ਜਾਰੀ ਹੈ। ਲੇਕਿਨ ਬਾਰ-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਸੰਵਿਧਾਨ ਨੂੰ ਖਤਰਾ ਹੈ, ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਇਸ ਵਕਤ ਸਾਡੇ ਨਾਲ ਕਾਂਗਰਸ ਦੇ ਜਿਹੜੇ ਸਪੋਕਸਪਰਸਨ ਨੇ ਰਾਜੀਵ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਰਾਜੀਵ ਸਰ, ਜਿਸ ਵਕਤ ਅਸੀਂ ਕਨਸਟੀਟਿਊਸ਼ਨ ਦੀ ਕਿਤਾਬ ਦੀ ਗੱਲ ਕਰਦੇ ਹਾਂ, ਤੁਹਾਡੇ ਲਈ ਵੀ ਉਹ ਸਰਵੋਤਮ ਹੋਏਗੀ, ਹਰ ਇਨਸਾਨ ਦੇ ਲਈ ਉਹ ਸਰਵੋਤਮ ਹੈ, ਲੇਕਿਨ ਇਸ ਤਰੀਕੇ ਦੇ ਨਾਲ ਰੈਲੀਆਂ ਤੇ ਜਾ ਕੇ ਉਹਨੂੰ ਦਿਖਾਣਾ, ਉਹਨੂੰ ਲਹਿਰਾਣਾ ਕਿਉਂ ਪੈ ਰਿਹਾ ਹੈ? ਕੀ ਨੌਬਤ ਆ ਗਈ ਉਸ ਚੀਜ਼ ਦੀ?
ਨਹੀਂ, ਇਸ ਟਾਈਮ ਜਿਹੜਾ ਸੰਵਿਧਾਨ ਨੂੰ ਬਹੁਤ ਭਾਰੀ ਖਤਰਾ ਹੈ ਤੇ bjp ਦੇ ਕਈ ਨੇਤਾ ਕਹਿ ਵੀ ਚੁੱਕੇ ਹੈ ਕਿ ਜੇ ਸਾਨੂੰ ਪ੍ਰੋਪਰ ਸੀਟਾਂ ਆ ਗਈਆਂ ਤੇ ਅਸੀਂ ਸੰਵਿਧਾਨ ਨੂੰ ਖਾਰਿਜ ਕਰ ਦੇਵਾਂਗੇ। ਤੁਸੀਂ ਜਾਣਦੇ ਹੋ ਕਿ ਜਦੋਂ 1947 ਵਿੱਚ ਸੰਵਿਧਾਨ ਸਭਾ ਬਣੀ ਹੈ ਤੇ ਉਸ ਤੋਂ ਬਾਅਦ ਇਹਨਾਂ ਦੀ ਮੀਟਿੰਗਸ ਹੋਈ ਹੈ ਤੇ 26 ਨਵੰਬਰ 1949 ਨੂੰ ਇਹ ਪੂਰਾ ਹੋਇਆ ਸੰਵਿਧਾਨ ਲਿਖਿਆ ਗਿਆ ਹੈ। ਉਦੋਂ ਆਰਐਸਐਸ ਤੇ ਹਿੰਦੂ ਮਹਾਸਭਾ, ਜਿਹੜੀ bjp ਜਿਨ੍ਹਾਂ ਤੋਂ ਇੰਸਪੀਰੇਸ਼ਨ ਲੈਂਦੀ ਹੈ, ਉਹਨਾਂ ਨੇ ਇਸ ਸੰਵਿਧਾਨ ਦਾ ਬਹੁਤ ਅਪੋਜ਼ ਕੀਤਾ ਸੀਗਾ। ਉਹਨਾਂ ਨੇ ਮੁਜ਼ਾਹਰੇ ਕੀਤੇ ਸੀਗੇ ਤੇ ਉਹਨਾਂ ਨੇ ਸੜਕਾਂ ਤੇ ਪ੍ਰਦਰਸ਼ਨ ਕੀਤਾ ਸੀਗਾ। ਜੇ ਤੁਸੀਂ ਉਦੋਂ ਦੀਆਂ ਅਖਬਾਰਾਂ ਕੱਢ ਲਓ ਤਾਂ ਈਵਨ ਆਰਐਸਐਸ ਨੇ ਸਾਡਾ ਜਿਹੜਾ ਬਹੁਤ ਸਨਮਾਨਯੋਗ ਤਿਰੰਗਾ ਹੈ, ਉਹ ਉਸ ਦੀ ਵੀ ਬੇਇੱਜ਼ਤੀ ਕੀਤੀ ਸੀ, ਉਹਨਾਂ ਨੂੰ ਸੜਕਾਂ ਤੇ ਰੋਲਿਆ ਸੀਗਾ। ਇਹ ਉਸ ਟਾਈਮ ਦੀ ਅਖਬਾਰਾਂ ਦੀ ਰਿਪੋਰਟ ਹੈ। ਤੇ ਸੰਵਿਧਾਨ ਦੇ ਪ੍ਰਤੀ ਤਾਂ ਹਮੇਸ਼ਾ ਇਹਨਾਂ ਦੇ ਮਨ ਵਿੱਚ ਆਦਰ ਨਹੀਂ ਸੀ, ਉਹਨੂੰ ਹਮੇਸ਼ਾ ਬਦਲਣਾ ਚਾਹੁੰਦੇ ਸੀ, ਪਰ ਚਲਦੀ ਨਹੀਂ ਸੀ, ਕਿਉਂਕਿ 1990-92 ਤੱਕ ਕੋਈ ਵੀ ਭਾਜਪਾ ਨੂੰ, ਉਸ ਤੋਂ ਪਹਿਲਾਂ ਇਹਦੇ ਜਨਸੰਘ ਦਾ ਦੂਜਾ ਰੂਪ ਸੀ, ਉਹਨੂੰ ਵੋਟ ਪਾਉਣ ਨੂੰ ਸਾਡੇ ਦੇਸ਼ ਵਾਸੀ ਤਿਆਰ ਨਹੀਂ ਸੀ। ਇਹਨਾਂ ਦੇ 2, 4, 5 ਸੀਟਾਂ ਆਉਂਦੀਆਂ ਸੀ। ਕਿਸੇ ਤਰੀਕੇ ਨਾਲ ਇਹਨਾਂ ਨੇ ਥੋੜ੍ਹਾ ਜਿਹਾ ਕੁਛ ਇਸ਼ੂ ਚੱਕ ਕੇ, ਧਾਰਮਿਕ ਇਸ਼ੂ ਚੱਕ ਕੇ ਥੋੜ੍ਹਾ ਹੋਂਦ ਵਿੱਚ ਆਏ ਹੈ ਤੇ ਹੁਣ ਇਹਨਾਂ ਨੂੰ ਲੱਗਦਾ ਹੈ ਕਿ ਜੇ ਸਾਨੂੰ ਪ੍ਰੋਪਰ ਸੀਟਾਂ ਆ ਜਾਣ ਤਾਂ ਜਿਹੜੇ ਸਾਡੇ ਬਜ਼ੁਰਗ ਪੂਰਵਜ ਸੰਵਿਧਾਨ ਦੇ ਖਿਲਾਫ ਸੀ, ਸੰਵਿਧਾਨ ਨੂੰ ਬਦਲਣਾ ਚਾਹੁੰਦੇ ਸੀ ਜਾਂ ਇਹ ਸੰਵਿਧਾਨ ਸਾਡੇ ਦੇਸ਼ 'ਤੇ ਲਾਗੂ ਨਹੀਂ ਹੋਣ ਦੇਣਾ ਚਾਹੁੰਦੇ ਸੀ, ਉਹਨਾਂ ਦੀ ਇੱਛਾ ਨੂੰ ਪੂਰਾ ਕਰਨ ਦਾ ਸ਼ਾਇਦ ਸਾਨੂੰ ਮੌਕਾ ਮਿਲ ਜਾਵੇ। ਇਸ ਕਰਕੇ ਇਹ ਦੇਸ਼ ਦੀ ਜਨਤਾ ਨੂੰ ਸਮਝਣ ਦੀ ਬਹੁਤ ਲੋੜ ਹੈ ਕਿ ਜੇ ਇਹ ਇਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਵੀ ਸੀਟਾਂ ਆ ਗਈਆਂ ਜਾਂ ਕਿਸੇ ਤਰੀਕੇ ਨਾਲ ਇਹ ਸਰਕਾਰ ਬਣਾਉਣ ਵਿੱਚ ਕਾਮਯਾਬ ਹੋ ਗਏ, ਜਿਹਦੀ ਕਿ ਹੁਣ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ ਹੈ, ਤਾਂ ਸਾਡਾ ਸੰਵਿਧਾਨ ਜਿਹੜਾ ਹੈ ਉਹ ਸ਼ਾਇਦ ਨਾ ਰਵੇ ਜਿਸ ਸ਼ੇਪ ਵਿੱਚ ਹੁਣ ਹੈ ਉਸ ਸ਼ੇਪ ਵਿੱਚ।
ਲੇਕਿਨ ਜਿਸ ਵਕਤ ਅਸੀਂ ਭਾਜਪਾ ਦੀ ਗੱਲ ਕਰਦੇ ਹਾਂ, ਭਾਜਪਾ ਦੇ ਸੀਨੀਅਰ ਆਗੂ ਕਹਿ ਕੇ ਜਾਂਦੇ ਨੇ, ਈਵਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਸ ਵਕਤ ਆਪਣੀ ਸਪੀਚ ਦਿੰਦੇ ਨੇ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਜਾਂਦੇ ਨੇ, ਉੱਥੇ ਉਹ ਜਾ ਕੇ ਇਹੀ ਕਹਿੰਦੇ ਨੇ ਕਿ ਅਸੀਂ ਸੰਵਿਧਾਨ ਦੇ ਰਾਖੇ ਹਾਂ।
ਅਸੀਂ ਭਾਰਤ ਦਾ ਸੰਵਿਧਾਨ ਬਚਾ ਰਹੇ ਹਾਂ, ਜੋ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਉਹ ਅਸੀਂ ਕਰ ਰਹੇ ਹਾਂ। ਉਹ ਤਾਂ ਇਹ ਵੀ ਕਹਿੰਦੇ ਨੇ ਕਿ ਮੋਦੀ ਹੈ ਤਾਂ ਮੁਮਕਿਨ ਹੈ, ਜੋ ਵੀ ਕਰੇਗਾ ਮੋਦੀ ਕਰੇਗਾ। ਉਹਨਾਂ ਤੋਂ ਇਲਾਵਾ ਹੋਰ ਕਿਸੇ ਦੇ ਕੋਲ ਇੰਨਾ ਕੈਲੀਬਰ ਹੀ ਨਹੀਂ ਹੈ ਕਹਿੰਦੇ ਭਾਰਤ ਦੇ ਵਿੱਚ ਕਿ ਭਾਰਤ ਨੂੰ ਅੱਗੇ ਲੈ ਕੇ ਜਾ ਸਕੇ।
ਨਹੀਂ, ਦੇਖੋ, ਮੋਦੀ ਦੇ ਕਥਨੀ ਤੇ ਕਰਨੀ 'ਚ ਕਿੰਨਾ ਫਰਕ ਹੈ। ਉਹ ਕਦੀ ਮੁਸਲਮਾਨਾਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਹੈ, ਕਦੀ ਕਹਿੰਦੇ ਆ ਕਿ ਮੈਂ ਹਿੰਦੂ ਮੁਸਲਮਾਨ ਕਰਦਾ ਹੀ ਨਹੀਂ ਹੈ। ਜੋ ਵੀ ਉਹ ਜੇ ਪੂਰਾ ਉਹਨਾਂ ਦਾ ਟਰੈਕ ਰਿਕਾਰਡ ਕੱਢ ਲਓ ਤੇ ਉਹਨਾਂ ਦੀ ਕਥਨੀ ਤੇ ਕਰਨੀ 'ਚ ਹਮੇਸ਼ਾ ਫਰਕ ਰਿਹਾ ਹੈ। ਤੇ ਜੇ ਉਹ ਕਹਿੰਦੇ ਹੈ ਕਿ ਅਸੀਂ ਸੰਵਿਧਾਨ ਦੀ ਰਾਖੀ ਕਰਾਂਗੇ ਜਾਂ ਇਹਨੂੰ ਬਚਾ ਕੇ ਰੱਖਾਂਗੇ, ਤਾਂ ਉਹਨਾਂ ਤੇ ਵਿਸ਼ਵਾਸ ਕਰਨਾ ਥੋੜ੍ਹਾ ਜਿਹਾ ਆਮ ਬੰਦੇ ਵਾਸਤੇ ਮੁਸ਼ਕਿਲ ਹੈ, ਕਿਉਂਕਿ ਕਦੋਂ ਉਹ ਬਦਲ ਲੈਣ ਆਪਣਾ ਰੂਪ, ਉਹ ਸਮਝ ਨਹੀਂ ਆਉਂਦੀ ਹੈ। ਤੇ ਦੂਸਰੀ ਗੱਲ ਹੈ ਕਿ ਉਹਨਾਂ ਦੀ ਜਿਹੜਾ ਪਿਛੋਕੜ ਹੈ, ਜਿੱਦਾਂ ਮੈਂ ਕਿਹਾ ਕਿ ਆਰਐਸਐਸ ਤੋਂ ਇੰਸਪੀਰੇਸ਼ਨ ਲੈਂਦੇ ਆ, ਮੋਦੀ ਜੀ ਖੁਦ ਆਰਐਸਐਸ ਦੇ ਪ੍ਰਚਾਰਕ ਰਹੇ ਹੈ ਤੇ ਉਹਨਾਂ ਦੀ ਵਿਚਾਰਧਾਰਾ ਤੋਂ ਆਪਣੇ ਆਪ ਨੂੰ ਅਲੱਗ ਨਹੀਂ ਕਰ ਸਕਦੇ। ਆਰਐਸਐਸ ਦੇ ਮਨ ਵਿੱਚ ਰਿਜ਼ਰਵੇਸ਼ਨ ਵਾਸਤੇ ਹੁਣ ਮੋਹਨ ਭਾਗਵਤ ਜੀ ਕਈ ਵਾਰੀ ਕਹਿ ਚੁੱਕੇ ਹੈ ਕਿ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਉਹ ਬਦਲ ਵੀ ਦਿੰਦੇ ਆ ਗੱਲ, ਫਿਰ ਉਹਦੇ ਹੱਕ 'ਚ ਬੋਲਣਾ ਸ਼ੁਰੂ ਕਰ ਦਿੰਦੇ ਆ, ਪਰ ਮਨ ਦੀ ਗੱਲ ਤਾਂ ਕਦੀ ਕਦੀ ਬਾਹਰ ਆ ਜਾਂਦੀ ਹੈ ਨਾ। ਇਸੇ ਤਰ੍ਹਾਂ ਹੀ ਜਿਹੜੀਆਂ ਸੰਵਿਧਾਨਿਕ ਸੰਸਥਾਵਾਂ ਦਾ ਦੁਰਉਪਯੋਗ ਹੋਇਆ ਹੈ, ਦੇਖੋ ਨਾ, ਸੁਪਰੀਮ ਕੋਰਟ ਦੇ ਚਾਰ ਜੱਜਾਂ ਨੂੰ ਇੱਕ ਵਾਰੀ ਆਉਣਾ ਪਿਆ ਕਿ ਸੰਵਿਧਾਨ ਖਤਰੇ 'ਚ ਹੈ, ਉਹਨਾਂ ਨੂੰ ਕਹਿਣਾ ਪਿਆ, ਜੇ ਤੁਹਾਨੂੰ ਯਾਦ ਹੋਏਗਾ ਕੁਝ ਕੁਝ ਦਿਨ ਪਹਿਲਾਂ। ਤੇ ਇਹ ਬੜਾ ਅਨਪ੍ਰੈਸੀਡੈਂਟਡ ਮੂਵ ਸੀਗਾ। ਦੇਸ਼ ਦੇ ਜਿਹੜੀ ਸਿਵਲ ਸੁਸਾਇਟੀ ਹੈ ਜਾਂ ਉੱਘੇ ਵਕੀਲ ਹੈ, ਉੱਘੇ ਬਿਊਰੋਕਰੇਟਸ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਅੱਜ ਲੱਗਦਾ ਹੈ ਔਰ ਉਹ ਚਿੱਠੀਆਂ ਵੀ ਵਾਰ-ਵਾਰ ਲਿਖਦੇ ਹੈ ਕਿ ਸੰਵਿਧਾਨ ਤੇ ਚਾਰੋਂ ਪਾਸੇ ਅਟੈਕ ਹੋ ਰਿਹਾ ਹੈ, ਸੰਵਿਧਾਨਿਕ ਸੰਸਥਾਵਾਂ ਤੇ ਚਾਰੋਂ ਪਾਸੇ ਅਟੈਕ ਹੋ ਰਿਹਾ ਹੈ। ਤੁਸੀਂ
ਇੱਕ ਚੀਜ਼ ਹੈ ਇੱਥੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਭਾਜਪਾ ਆਰਐਸਐਸ ਦੀ ਹੈ, ਆਰਐਸਐਸ ਮੋਟੀਵੇਟਿਡ ਹੈ, ਲੇਕਿਨ ਭਾਜਪਾ ਤੁਹਾਡੇ ਉੱਤੇ ਵੀ ਤਾਂ ਇਹੀ ਇਲਜ਼ਾਮ ਲਗਾਉਂਦੀ, ਕਹਿੰਦੇ ਕਿ ਤੁਸੀਂ ਮੁਸਲਮਾਨਾਂ ਤੋਂ ਇਨਫਲੂਐਂਸਡ ਹੋ, ਮੁਸਲਮਾਨਾਂ ਨਾਲ ਕੰਮ ਕਰਨ ਵਾਸਤੇ, ਮੁਸਲਮਾਨਾਂ ਦੇ ਲਈ ਕੰਮ ਕਰਨ ਵਾਸਤੇ ਪਾਰਟੀ ਹੈ। ਤੁਹਾਡੇ ਮੈਨੀਫੈਸਟੋ ਨੂੰ ਵੀ ਮੁਸਲਿਮ ਲੀਗ ਦਾ ਹੀ ਮੈਨੀਫੈਸਟੋ ਭਾਜਪਾ ਦੇ ਵੱਲੋਂ ਕਰਾਰ ਕੀਤਾ ਗਿਆ। ਕਹਿੰਦੇ ਕਿ ਸਭ ਕੁਝ ਮੁਸਲਮਾਨਾਂ ਦੇ ਲਈ ਹੈ, ਹਿੰਦੂ ਔਰ ਸਿੱਖ ਔਰ ਹੋਰ ਸਾਰੇ ਭਾਈਚਾਰਿਆਂ ਨੂੰ ਇਹ ਪ੍ਰੈਫਰੈਂਸ ਨਹੀਂ ਦਿੰਦੇ।
ਨਹੀਂ, ਇਹੀ ਤਾਂ ਪ੍ਰਧਾਨ ਮੰਤਰੀ ਗੱਲਾਂ ਨੂੰ ਤੋੜਦੇ ਮਰੋੜਦੇ ਹੈ ਤੇ ਹਰ ਗੱਲ ਨੂੰ ਧਾਰਮਿਕ ਰੰਗ ਦਿੰਦੇ ਹੈ। ਹੁਣ ਉਹ ਮੁਸਲਿਮ ਲੀਗ ਸ਼ਬਦ ਜਿਹੜਾ ਹੈ ਸਾਡੇ ਮੈਨੀਫੈਸਟੋ 'ਚੋਂ ਕੱਢ ਦੇਣ, ਹੈ ਹੀ ਨਹੀਂ ਹੈ, ਜਦੋਂ ਸ਼ਰੇਆਮ ਉਹਨਾਂ ਨੇ ਸਫੇਦ ਝੂਠ ਬੋਲਿਆ ਕਿ ਸਾਡੇ ਮੈਨੀਫੈਸਟੋ 'ਚ ਹਰ ਪੇਜ ਤੇ ਮੁਸਲਿਮ ਲੀਗ ਲਿਖਿਆ ਹੋਇਆ ਹੈ। ਇਸੇ ਤਰ੍ਹਾਂ ਹੀ ਜੇ ਅਸੀਂ ਜਦੋਂ ਗਰੀਬ, ਜਿਹੜੇ ਸਾਡੇ ਗਰੀਬ ਗਰੀਬ ਬੰਦੇ ਹੈ ਜਾਂ ਜਿਨ੍ਹਾਂ ਕੋਲੇ ਰਿਸੋਰਸਿਸ ਘੱਟ ਹੈ, ਜਿਹੜੇ ਕਿ ਬਹੁਤ ਗਿਣਤੀ ਹੈ, ਜਿਹੜੇ ਸਦੀਆਂ ਤੋਂ ਪਿਛੜੇ ਹੋਏ ਹੈ, ਉਹਨਾਂ ਵਾਸਤੇ ਅਸੀਂ ਉਹਨਾਂ ਨੂੰ ਉੱਤੇ ਉਠਾਉਣ ਦੀ ਗੱਲ ਕਰਦੇ ਹਾਂ, ਉਹ ਉਸ ਧਾਰਮਿਕ ਰੰਗ ਲੈ ਆਉਂਦੇ ਆ, ਹਿੰਦੂ ਮੁਸਲਿਮ ਕਰਨਾ ਸ਼ੁਰੂ ਕਰ ਦਿੰਦੇ ਆ। ਜਦੋਂ ਅਸੀਂ ਔਰਤਾਂ ਵਾਸਤੇ ਗੱਲ ਕਰਦੇ ਹਾਂ, ਉੱਥੇ ਉਹ ਹਿੰਦੂ ਮੁਸਲਿਮ ਲੈ ਆਉਂਦੇ ਆ। ਜਦੋਂ ਅਸੀਂ ਯੁਵਾ ਵਾਸਤੇ ਗੱਲ ਕਰਦੇ ਹਾਂ, ਉਦੋਂ ਹਿੰਦੂ ਮੁਸਲਿਮ ਲੈ ਆਉਂਦੇ ਆ। ਜਦੋਂ ਅਸੀਂ ਜਿਹੜੇ ਹੈ ਨੌਕਰੀਆਂ ਦੇਣ ਦੀ ਗੱਲ ਕਰਦੇ ਹੈ, ਉਦੋਂ ਇਹ ਗੱਲਾਂ ਲੈ ਆਉਂਦੇ ਹੈ ਤੇ ਉਹ ਹਰ ਗੱਲ ਗੱਲ ਤੇ ਤੋੜ ਮਰੋੜ ਕੇ ਵਾਪਸ ਧਾਰਮਿਕ ਉਨਮਾਦ ਦੇਸ਼ ਵਿੱਚ ਪੈਦਾ ਕਰਨਾ ਚਾਹੁੰਦੇ ਹੈ, ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਵੰਡਣਾ ਚਾਹੁੰਦੇ ਹੈ, ਘੱਟੋ ਘੱਟ ਮਾਨਸਿਕ ਰੂਪ ਤੇ ਤਾਂ ਤੋੜਨਾ ਚਾਹੁੰਦੇ ਆ ਉਹ, ਤਾਂ ਕਿ ਉਹਨਾਂ ਦਾ ਵੋਟ ਕੰਸੋਲੀਡੇਟ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਰੇ ਬਗੈਰ ਧਰਮ ਤੋਂ, ਬਗੈਰ ਜਾਤੀ ਤੋਂ, ਬਗੈਰ ਕਰੀਡ ਤੋਂ ਜਿਹੜੇ ਇਸ਼ੂ ਬੇਸ ਤੇ ਵੋਟ ਪਾਏ ਜਾਣ। ਹੁਣ ਸਾਡੇ ਸਾਰੇ ਨੇਤਾ ਵੀ ਇਸ਼ੂਜ਼ ਦੀ ਗੱਲ ਕਰਦੇ ਆ, ਜਿਹੜੇ ਸਾਡੇ ਰੋਜ਼ਮਰਰਾ ਦੇ ਇਸ਼ੂ ਹੈ, ਜਿਸ ਕਰਕੇ ਅਸੀਂ ਲੋਕ ਪਰੇਸ਼ਾਨ ਹੋ ਰਹੇ ਹੈ ਜਾਂ ਅਸੀਂ ਸਾਡਾ ਦੇਸ਼ ਕਿੱਦਾਂ ਅੱਗੇ ਰਾਈਜ਼ ਕਰ ਸਕਦਾ ਹੈ, ਉਸ ਤੇ ਗੱਲ ਕਰਦੇ ਹੈ। ਪਰ ਇਹ ਮੋਦੀ ਸਾਹਿਬ ਤੇ ਉਸ ਤੇ ਆਂਦੇ ਹੀ ਨਹੀਂ। ਇਸ਼ੂ ਤੇ ਤਾਂ ਉਹਨਾਂ ਨੇ ਇੱਕ ਵੀ ਗੱਲ ਅੱਜ ਨਹੀਂ ਕੀਤੀ ਅੱਜ।
ਲੇਕਿਨ ਜਿਸ ਵਕਤ ਅਸੀਂ ਨਾ ਗੱਲ ਕਰਦੇ ਹਾਂ, ਪੂਰੇ ਭਾਰਤ ਦੀ ਗੱਲ ਕਰਦੇ ਹਾਂ, ਇੰਡੀਆ ਗੱਠਜੋੜ ਦੀ ਗੱਲ ਕਰਦੇ ਹਾਂ, ਭਾਵੇਂ ਪੰਜਾਬ ਦੇ ਵਿੱਚ ਇੰਡੀਆ ਗੱਠਜੋੜ ਨਹੀਂ ਹੋਇਆ, ਤੁਸੀਂ ਵੀ ਚੰਡੀਗੜ੍ਹ ਦੇ ਵਿੱਚ ਰਹਿੰਦੇ ਹੋ, ਤੁਸੀਂ ਵੀ ਦੇਖ ਰਹੇ ਹੋ ਕਿ ਚੰਡੀਗੜ੍ਹ ਦੇ ਵਿੱਚ ਤਾਂ ਇੰਡੀਆ ਗੱਠਜੋੜ ਹੋ ਗਿਆ, ਲੇਕਿਨ ਲੋਕ ਇਹ ਸਵਾਲ ਕਰਦੇ ਨੇ, ਕਹਿੰਦੇ ਕਿ ਅੱਜ ਵੀ ਕੇਜਰੀਵਾਲ ਸਾਹਿਬ, ਰਾਹੁਲ ਗਾਂਧੀ ਇਹ ਦੋਵੇਂ ਇਕੱਠੇ ਨਹੀਂ ਹੋ ਪਾਏ। ਬਹੁਤ ਸਾਰੀਆਂ ਚੀਜ਼ਾਂ ਇਹਨਾਂ ਦੀਆਂ ਜਿਹੜੀਆਂ ਨੇ ਉਹ ਵੱਖਰੀਆਂ ਵੱਖਰੀਆਂ ਕਨਸਪੀਰੇਟਰੀ ਹੁੰਦੀਆਂ ਰਹਿੰਦੀਆਂ ਨੇ, ਲੇਕਿਨ ਕਹਿੰਦੇ ਅਗਰ ਅਸੀਂ ਇਹਨਾਂ ਨੂੰ ਵੋਟ ਪਾਈਏ, ਕੀ ਆਧਾਰ ਹੈ ਇਹਨਾਂ ਦੇ ਕੋਲ ਕਿ ਜਿਸ ਵਕਤ ਅਗਰ ਅਸੀਂ ਇਹਨਾਂ ਨੂੰ ਮੈਂਡੇਟ ਦਿੰਨੇ ਆ, ਕੁਝ ਕਰ ਪਾਊਗੇ ਜਾਂ ਇਹ ਆਪਸੀ ਉਸ ਰੰਜਿਸ਼ 'ਚ ਨਹੀਂ ਉਲਝ ਜਾਊਗੇ? ਕਹਿੰਦੇ ਸਾਡੀ ਵੋਟ ਤਾਂ ਫਿਰ ਪਾਣੀ 'ਚ ਚਲ ਜਾਏਗੀ।
ਨਹੀਂ, ਦੇਖੋ ਨਾ, ਕੇਜਰੀਵਾਲ ਸਾਹਿਬ ਦੀ ਪਾਰਟੀ ਕਿੰਨੀਆਂ ਕਿੰਨੀਆਂ ਸੀਟਾਂ ਤੇ ਚੋਣ ਲੜ ਰਹੀ ਹੈ? ਪੰਜਾਬ 'ਚ ਅਲੱਗ ਲੜ ਰਹੀ ਹੈ, ਉਸ ਤੋਂ ਇਲਾਵਾ ਦੋ ਸੀਟਾਂ ਗੁਜਰਾਤ 'ਚ ਹੈ, ਇੱਕ ਸੀਟ ਹਰਿਆਣੇ 'ਚ ਹੈ, ਤਿੰਨ ਸੀਟਾਂ ਅਸਾਮ 'ਚ ਹੈ ਜਾਂ ਦਿੱਲੀ 'ਚ ਚਾਰ ਸੀਟਾਂ ਹੈ, ਤਾਂ ਕੁੱਲ ਮੇਰੇ ਖਿਆਲ 22 23 ਸੀਟਾਂ ਤੇ ਉਹ ਚੋਣ ਲੜ ਰਹੇ ਹੈ। ਉਸ ਹਿਸਾਬ ਨਾਲ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਆਪਸ ਸਾਡਾ, ਠੀਕ ਹੈ, ਸਾਰੀਆਂ ਪਾਰਟੀਆਂ ਨਾਲ ਥੋੜ੍ਹੇ ਬਹੁਤ ਡਿਫਰੈਂਸਿਸ ਹੁੰਦੇ ਹੈ, ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ, ਪਰ ਹੁਣ ਸਵਾਲ ਤਾਂ ਦੇਸ਼ ਨੂੰ ਬਚਾਉਣ ਦਾ ਹੈ ਨਾ, ਸੰਵਿਧਾਨ ਨੂੰ ਬਚਾਉਣ ਦਾ ਹੈ, ਤੇ ਉਹ bjp ਖਤਰਾ ਹੈ। ਇਸੇ ਕਰਕੇ ਪੰਜਾਬ 'ਚ ਗੱਠਜੋੜ ਕਿਉਂ ਨਹੀਂ ਹੋਇਆ, ਮੈਂ ਤੁਹਾਨੂੰ ਇਹਦਾ ਖੁਲਾਸਾ ਕਰਦਾ ਹੈ। ਪੰਜਾਬ ਵਿੱਚ bjp ਜਿਹੜੀ ਹੈ ਨਾ, ਚੌਥੇ ਨੰਬਰ ਦੀ ਤਾਕਤ ਹੈ। bjp ਕੋਈ ਪਾਵਰ ਨਹੀਂ, ਉਹਨਾਂ ਦੀ ਸੀਟ ਕੋਈ ਜਿੱਤਣ ਦੀ ਸੰਭਾਵਨਾ ਨਹੀਂ ਹੈ। ਇਸ ਕਰਕੇ ਸਾਨੂੰ ਪੰਜਾਬ ਵਿੱਚ ਗੱਠਜੋੜ ਕਰਨ ਦੀ ਲੋੜ ਨਹੀਂ ਹੈ। ਅਸੀਂ bjp ਜਿਹੜੀ ਕਿ ਸਾਡੇ ਦੇਸ਼ ਦੇ ਸੰਵਿਧਾਨ ਵਾਸਤੇ ਅੱਜ ਖਤਰਾ ਪੈਦਾ ਕਰ ਰਹੀ ਹੈ, ਉਹਨੂੰ ਹਰਾਉਣ ਵਾਸਤੇ ਇਹ ਗੱਠਜੋੜ ਕੀਤਾ, ਜਿਹੜਾ ਮੇਨ ਇਹਦਾ ਮਕਸਦ ਹੈ। ਬਾਕੀ ਥੋੜ੍ਹੇ ਬਹੁਤ ਡਿਫਰੈਂਸਿਸ ਹੋਣਗੇ, ਜਦੋਂ ਅਸੀਂ ਜਿੱਤ ਜਾਵਾਂਗੇ ਤਾਂ ਇੱਕ ਕਾਮਨ ਮਿਨੀਮਮ ਪ੍ਰੋਗਰਾਮ ਬਣੇਗਾ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਦੀ ਸਹਿਮਤੀ ਹੋਏਗੀ। ਉਸ ਪ੍ਰੋਗਰਾਮ ਦੇ ਮੁਤਾਬਿਕ ਸਰਕਾਰ ਚੱਲੇਗੀ। ਕੋਈ ਇਹਦੇ ਵਿੱਚ ਕੋਈ ਜਿਹੜਾ ਮਨਮੁਟਾਵ ਜਾਂ ਕੋਈ ਵੀ ਆਪਸ 'ਚ ਡਿਫਰੈਂਸਿਸ ਹੋਣ ਦੀ ਕੋਈ ਸੰਭਾਵਨਾ ਨਹੀਂ ਹੈ।
ਲੇਕਿਨ ਲੋਕ ਜਿਹੜੇ ਨੇ ਉਹ ਇਹਨੂੰ ਥੋੜਾ ਹੋਲ ਸੋਲ ਕਰਕੇ ਦੇਖ ਰਹੇ ਨੇ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਵਿਚਰਦੇ ਹਾਂ, ਪੰਜਾਬ ਦੇ ਲੋਕਾਂ ਦੇ ਵਿੱਚ ਜਾਂਦੇ ਹਾਂ। ਲੋਕ ਇੱਕ ਗੱਲ ਜ਼ਰੂਰ ਕਹਿੰਦੇ, ਕਹਿੰਦੇ ਅਗਰ ਅਸੀਂ ਆਮ ਆਦਮੀ ਪਾਰਟੀ ਤੋਂ ਖਫਾ ਹੈ ਤਾਂ ਕਰਕੇ ਅਸੀਂ ਕਾਂਗਰਸ ਨੂੰ ਵੀ ਵੋਟ ਨਹੀਂ ਪਾਵਾਂਗੇ, ਕਿਉਂਕਿ ਇਹਨਾਂ ਨੇ ਜਾ ਕੇ ਰਲਣਾ ਤਾਂ ਉੱਪਰ ਤਾਂ ਜਾ ਕੇ ਰਲ ਹੀ ਗਏ ਤੇ ਉੱਪਰ ਜਾ ਕੇ ਕਹਿੰਦੇ ਪੰਜਾਬ 'ਚ ਨਹੀਂ ਵੀ ਰਲੇ, ਤੇ ਕਹਿੰਦੇ ਅਸੀਂ ਕੋਈ ਤੀਜਾ ਧਿਰ ਲੱਭਾਂਗੇ ਜਿਹਨੂੰ ਅਸੀਂ ਵੋਟ ਪਾ ਲਈਏ। ਤੁਹਾਨੂੰ ਨਹੀਂ ਲੱਗਦਾ ਇਹਦੇ ਨਾਲ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਨੁਕਸਾਨ ਹੋ ਸਕਦਾ ਹੈ, ਜਿਹਦਾ ਕਿਤੇ ਫਾਇਦਾ ਹੋਣਾ ਸੀਗਾ?
ਨਹੀਂ, ਲੋਕਤੰਤਰ ਹੈ, ਲੋਕ ਸਾਰੀ ਚੀਜ਼ਾਂ ਦੇਖ ਕੇ ਵੋਟ ਪਾਉਂਦੇ ਹੈ। ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਨੇ ਸੋਚਿਆ ਕਿ bjp ਨੂੰ ਹਰਾਉਣ ਵਾਸਤੇ ਸਾਡੇ ਇਕੱਠੇ ਹੋਣਾ ਜ਼ਰੂਰੀ ਹੈ, ਕਿਉਂਕਿ ਜੇ ਦੇਸ਼ ਤੇ ਖਤਰਾ ਨਾ ਹੁੰਦਾ, ਸੰਵਿਧਾਨ ਤੇ ਖਤਰਾ ਨਾ ਹੁੰਦਾ, ਫਿਰ ਸ਼ਾਇਦ ਇਹ ਸਾਰੀਆਂ ਪਾਰਟੀਆਂ ਇਕੱਠੀਆਂ ਨਹੀਂ ਹੁੰਦੀਆਂ। ਪਰ ਇਹਨਾਂ ਨੇ ਕਾਫੀ ਮੰਥਨ ਕੀਤਾ ਹੈ। ਇਹ ਜਿਹੜੀ ਚੱਲ ਰਹੀ ਹੈ ਮੁਹਿੰਮ ਇਕੱਠੇ ਹੋਣ ਦੀ, ਇਹਨੂੰ ਮੇਰੇ ਖਿਆਲ ਸਾਲ ਸਵਾ ਸਾਲ ਹੋ ਗਿਆ ਹੈ। ਇਹਦੇ ਵਿੱਚ ਕਾਫੀ ਮੀਟਿੰਗਸ ਹੋ ਚੁੱਕੀਆਂ ਹੈ ਤੇ ਇੱਕ ਕਾਮਨ ਮੁੱਦਿਆਂ ਤੇ ਆਮ ਸਹਿਮਤੀ ਹੈ। ਪਰ ਆਮ ਆਦਮੀ ਪਾਰਟੀ ਵੀ ਗਰੀਬਾਂ ਦਾ ਭਲਾ ਚਾਹੁੰਦੀ ਹੈ, ਕਾਂਗਰਸ ਵੀ ਇਹੀ ਚਾਹੁੰਦੀ ਹੈ, ਤੇ ਇਹ ਮੁੱਦੇ ਤਾਂ ਕਾਮਨ ਹੈ ਨਾ। ਕੁਝ ਮੁੱਦਿਆਂ ਤੇ ਹੋ ਸਕਦਾ ਅਸਹਿਮਤੀ ਹੋਵੇ, ਉਹ ਮੁੱਦੇ ਬਾਹਰ ਕਰ ਦੇਵਾਂਗੇ ਤੇ ਕਾਮਨ ਮਿਨੀਮਮ ਪ੍ਰੋਗਰਾਮ ਜਿਹੜਾ ਬਣੇਗਾ ਸਾਰੀ ਪਾਰਟੀ ਦੀ ਸਹਿਮਤੀ ਨਾਲ, ਉਹਦੇ ਨਾਲ ਚੱਲੇਗਾ। ਬਾਕੀ ਕਾਂਗਰਸ ਜਿਹੜੀ ਹੈ ਉਹ ਆਪਣੀ ਪਾਲਿਸੀਜ਼, ਨੀਤੀਆਂ ਨੂੰ ਲੈ ਕੇ ਪੰਜਾਬ ਵਿੱਚ ਆਈ ਹੈ। ਜਿਹੜੀ ਅਸੀਂ ਕਹਿ ਰਹੇ ਹਾਂ ਕਿ ਪੰਜ ਨਿਆਏ ਹੈ, ਕਿਸਾਨ ਦੀ MSP ਦੀ ਗਾਰੰਟੀ ਹੋਏਗੀ, ਕਿਸਾਨਾਂ ਦੇ ਕਰਜ਼ੇ ਮਾਫ ਹੋਣਗੇ, MSP ਜਿਹੜੀ ਇਹਦੀ ਕਾਸਟਿੰਗ ਹੁੰਦੀ ਹੈ ਸਪੋਰਟ ਪ੍ਰਾਈਸ ਦੀ, ਉਹਦੇ ਵਾਸਤੇ ਵੀ ਕ੍ਰਾਈਟੀਰੀਆ ਅਸੀਂ ਦੱਸ ਚੁੱਕੇ ਹਾਂ ਵੀ ਇਸ ਤਰ੍ਹਾਂ ਫਿਕਸ ਕਰਾਂਗੇ, ਤੇ ਪੰਜਾਬ 'ਚ GST ਹਟਾਵਾਂਗੇ ਅਸੀਂ, ਜਿਹੜੇ bjp ਸਰਕਾਰ ਨੇ ਐਗਰੀਕਲਚਰ ਇੰਪਲੀਮੈਂਟਸ ਤੇ, ਖਾਦਾਂ ਤੇ, ਬੀਜਾਂ ਤੇ ਲਗਾ ਦਿੱਤੀ ਹੈ। ਤੇ ਇਹ ਅਸੀਂ ਪ੍ਰੋਗਰਾਮ ਲੈ ਕੇ ਜਾ ਰਹੇ ਹਾਂ। ਇਹ ਸਾਡੇ ਪ੍ਰੋਗਰਾਮ ਨਾਲ ਸਾਰੀਆਂ ਪਾਰਟੀਆਂ ਸਹਿਮਤ ਹੈ ਤੇ ਇਹ ਪ੍ਰੋਗਰਾਮ ਤਾਂ ਚੱਲਣਗੇ ਪੰਜਾਬ ਵਿੱਚ।
ਅੱਛਾ, ਇੱਕ ਚੀਜ਼ ਹੈ, ਜਿਵੇਂ ਹੁਣ ਆਪਾਂ ਕਾਂਗਰਸ ਇੰਡੀਆ ਗੱਠਜੋੜ ਦੀ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾਰੀ ਨੂੰ ਉਹ ਸੀਟ ਦਿੱਤੀ ਗਈ ਹੈ, ਇੱਥੋਂ ਦੀ ਉਮੀਦਵਾਰ ਉਹ ਨੇ। ਲੇਕਿਨ ਕੱਲ੍ਹ ਦੇ ਦਿਨ ਸੁਭਾਸ਼ ਸ਼ਰਮਾ ਜਿਹੜੇ ਨੇ ਭਾਜਪਾ ਦੇ ਉਮੀਦਵਾਰ ਅਨੰਦਪੁਰ ਸਾਹਿਬ ਤੋਂ, ਜਿੱਥੋਂ ਇਸ ਵਕਤ ਸਿਟਿੰਗ MP ਨੇ ਮਨੀਸ਼ ਤਿਵਾਰੀ ਸਾਹਿਬ, ਉਹ ਕਹਿੰਦੇ ਕਿ ਮਨੀਸ਼ ਤਿਵਾਰੀ ਨੂੰ ਇਹ ਪਤਾ ਸੀ ਕਿ ਹੁਣ ਉੱਥੋਂ ਦੀ ਲੋਕ ਉਹਨਾਂ ਨੂੰ ਚੁਣਨਗੇ ਨਹੀਂ, ਲੋਕਾਂ ਵਾਸਤੇ ਕੁਝ ਕੀਤਾ ਨਹੀਂ ਉਹਨਾਂ ਨੇ, ਤਾਂ ਕਰਕੇ ਕਹਿੰਦੇ ਕਿ ਆ ਗਏ ਉਹ ਚੰਡੀਗੜ੍ਹ। ਕਹਿੰਦੇ ਨਹੀਂ ਤਾਂ ਜਿੱਤਿਆ ਜਿਤਾਇਆ ਬੰਦਾ ਕਿਉਂ ਕਿਤੇ ਹੋਰ ਜਾਵੇ।
ਨਹੀਂ, ਇਸ ਤਰ੍ਹਾਂ ਨਹੀਂ ਹੈ ਜੀ। ਮਨੀਸ਼ ਤਿਵਾਰੀ ਨੂੰ ਮੇਰਾ ਖਿਆਲ ਹੈ ਕਿ ਕਰੀਬ 20 ਸਾਲ ਹੋ ਗਏ ਹੈ, ਉਹ ਚੰਡੀਗੜ੍ਹ ਤੋਂ ਟਿਕਟ ਮੰਗ ਰਹੇ ਸੀ, ਕਿਉਂਕਿ ਉਹ ਚੰਡੀਗੜ੍ਹ 'ਚ ਪੈਦਾ ਹੋਇਆ। ਔਰ ਮੈਂ ਤੁਹਾਨੂੰ ਇੱਕ ਦੱਸਦਾ ਕਿ ਜਿੰਨੇ ਵੀ ਕੈਂਡੀਡੇਟ ਇਸ ਟਾਈਮ ਚੰਡੀਗੜ੍ਹ 'ਚ ਲੜ ਰਹੇ ਹੈ, ਸਿਰਫ ਮਨੀਸ਼ ਤਿਵਾਰੀ ਹੀ ਚੰਡੀਗੜ੍ਹ 'ਚ ਪੈਦਾ ਹੋਇਆ ਹੈ, ਬਾਕੀ ਸਾਰੇ ਬਾਹਰੋਂ ਆਏ ਹੈ। ਤੇ ਚੰਡੀਗੜ੍ਹ 'ਚ ਉਹ ਪੜ੍ਹੇ ਹੈ, ਚੰਡੀਗੜ੍ਹ 'ਚ ਕਾਲਜ ਕੀਤਾ ਉਹਨਾਂ ਨੇ, ਚੰਡੀਗੜ੍ਹ ਤੋਂ ਰਾਜਨੀਤੀ ਸ਼ੁਰੂ ਕੀਤੀ ਹੈ। ਚੰਡੀਗੜ੍ਹ 'ਚ ਉਹਨਾਂ ਦੇ ਪਿਤਾ ਸ਼ਹੀਦ ਹੋਏ ਹੈ, ਚੰਡੀਗੜ੍ਹ 'ਚ ਉਹਨਾਂ ਦੀ ਮਾਤਾ ਨੇ PGI 'ਚ ਲੋਕਾਂ ਦੀ ਸੇਵਾ ਕੀਤੀ ਹੈ ਤੇ PGI 'ਚ ਐਜ਼ ਅ ਡੀਨ ਡਾਕਟਰ ਭਰਤੀ ਹੋਏ ਸੀ, ਐਜ਼ ਅ ਡੀਨ ਰਿਟਾਇਰ ਹੋਏ ਹੈ। ਠੀਕ ਹੈ, ਇੱਥੇ ਹੀ ਉਹਨਾਂ ਨੇ ਫਿਰ ਸੈਟਲ ਹੋਏ ਹੈ। ਇੱਥੇ ਉਹਨਾਂ ਦਾ ਘਰ ਹੈ ਜੱਦੀ। ਮਨੀਸ਼ ਤਿਵਾਰੀ ਜੀ ਦੇ ਨਾਨਾ ਦਾ ਘਰ, ਕਿਉਂਕਿ ਉਹ ਹਾਈ ਕੋਰਟ ਦੇ ਸੀਨੀਅਰ ਵਕੀਲ ਸੀ ਤੇ ਉਹ 4 ਸੈਕਟਰ 'ਚ ਹੈ ਸ਼ੁਰੂ ਤੋਂ, ਠੀਕ ਹੈ। ਤੇ ਉਹ ਚੰਡੀਗੜ੍ਹ ਨਾਲ ਉਹਨਾਂ ਦਾ ਬਹੁਤ ਗਹਿਰਾ ਰਿਸ਼ਤਾ ਹੈ, ਨਾਤਾ ਹੈ। ਟਿਕਟ ਮੰਗ ਰਹੇ ਸੀ, ਪਰ ਇੱਥੇ ਇੱਕ ਬਹੁਤ ਵੱਡੇ ਲੀਡਰ ਸੀ ਕਾਂਗਰਸ ਪਾਰਟੀ ਦੇ ਪਹਿਲਾਂ, ਇਸ ਕਰਕੇ ਮਨੀਸ਼ ਤਿਵਾਰੀ ਨੂੰ ਟਿਕਟ ਨਹੀਂ ਮਿਲ ਸਕੀ। ਪਰ ਹੁਣ ਉਹਨਾਂ ਨੇ ਜਦੋਂ ਟਿਕਟ ਤਾਂ ਇੱਥੋਂ ਤਾਂ ਇੱਕੋ ਨੂੰ ਮਿਲਣੀ ਸੀ ਨਾ, ਉਹਨਾਂ ਨੇ ਆਪਣਾ ਫਿਰ ਦੂਸਰਾ ਰਸਤਾ ਲੱਭ ਲਿਆ ਕਿ ਚਲੋ ਮੈਂ ਪੰਜਾਬ 'ਚੋਂ ਇੱਕ ਦੋ ਜਗ੍ਹਾ ਤੇ ਮੈਂ ਲੜਦਾ ਜਦੋਂ ਤੱਕ ਮੇਰਾ ਚੰਡੀਗੜ੍ਹ 'ਚ ਜਦੋਂ ਤੱਕ ਮੇਰੀ ਵਾਰੀ ਨਹੀਂ ਆਉਂਦੀ। ਅਲਟੀਮੇਟਲੀ ਤਾਂ ਬਹੁਤ ਸਾਲ ਤੋਂ ਕੋਸ਼ਿਸ਼ ਕਰ ਰਹੇ ਸੀ ਚੰਡੀਗੜ੍ਹ 'ਚ, ਤੁਹਾਨੂੰ ਵੀ ਪਤਾ ਹੋਏਗਾ ਕਿ ਹਰ ਸਾਲ ਵਿੱਚ ਉਹ ਆਪਣਾ ਨਾਮ ਭੇਜਦੇ ਸੀਗੇ ਕਿ ਮੈਂ ਟਿਕਟ ਦਾ ਦਾਅਵੇਦਾਰ ਹੈ। ਤੇ ਇਸ ਤਰ੍ਹਾਂ ਨਹੀਂ ਹੈ ਕਿ ਉਹ ਇੱਕਦਮ ਆ ਗਏ ਹੈ ਜਾਂ ਉਹਨਾਂ ਦਾ ਮਨ ਨਹੀਂ ਸੀਗਾ।
20 ਸਾਲ ਦੀ ਕੋਸ਼ਿਸ਼ ਉਹਨਾਂ ਦੀ ਰੰਗ ਲਾਈ ਹੈ ਤੇ ਹੁਣ ਉਹ ਚੰਡੀਗੜ੍ਹ ਤੋਂ ਆਏ।
ਲੇਕਿਨ ਇੱਥੇ ਜਿਹੜੇ ਬਸਪਾ ਦੇ ਚੰਡੀਗੜ੍ਹ ਤੋਂ ਕੈਂਡੀਡੇਟ ਹੈ ਡਾਕਟਰ ਰਿਤੂ ਸਿੰਘ, ਉਹ ਪਰਸੋਂ ਚੌਥ ਇੱਥੇ ਹੀ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਕੇ ਗਏ। ਤੁਹਾਡੇ ਮੰਤਰੀ ਜਿਹੜੇ, ਤੁਹਾਡੇ ਲੀਡਰ ਜਿਹੜੇ ਨੇ ਮਨੀਸ਼ ਤਿਵਾਰੀ, ਉਹਨਾਂ ਨੂੰ ਉਹਨਾਂ ਨੇ ਸੱਦਾ ਦਿੱਤਾ ਖੁੱਲ੍ਹਾ, ਨਾਲ ਉਧਰੋਂ ਆਪੋਜੀਸ਼ਨ ਭਾਜਪਾ ਨੂੰ ਵੀ ਸੱਦਾ ਦਿੱਤਾ, ਕਹਿੰਦੇ ਬੈਠੋ ਮੇਰੇ ਨਾਲ ਖੁੱਲ੍ਹੀ ਡਿਬੇਟ ਕਰੋ, ਮੈਂ ਤੁਹਾਨੂੰ ਦੱਸਦੀ ਹਾਂ ਤੁਸੀਂ ਲੋਕਾਂ ਨੇ ਰਲ ਮਿਲ ਕੇ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਨੂੰ 50 ਸਾਲ ਪਿੱਛੇ ਕਰ ਦਿੱਤਾ। ਤੁਹਾਨੂੰ ਲੱਗਦਾ ਕਿ ਇਹ ਜਿਹੜੀ ਡਿਬੇਟ ਉਹਨਾਂ ਨੇ ਖੁੱਲ੍ਹੀ ਸੱਦੀ ਹੈ, ਇਹਦਾ ਤੁਹਾਨੂੰ ਜਿਹੜਾ ਉਹਨਾਂ ਦਾ ਨਿਯੋਤਾ ਜਿਹੜਾ ਕਬੂਲਣਾ ਚਾਹੀਦਾ?
ਨਹੀਂ, ਜਿਹੜੇ ਸਾਡੇ ਕਾਂਗਰਸ ਦੇ ਕੈਂਡੀਡੇਟ ਹੈ ਮਨੀਸ਼ ਤਿਵਾਰੀ, ਇਹ ਕਿਸੇ ਡਿਬੇਟ ਤੋਂ ਭੱਜਦੇ ਨਹੀਂ ਹੈ, ਪਰ ਡਿਬੇਟ ਦਾ ਮਕਸਦ ਚੰਡੀਗੜ੍ਹ ਦੇ ਇਸ਼ੂਜ਼ ਨੂੰ ਡਿਸਕਸ ਕਰਨਾ ਹੋਣਾ ਚਾਹੀਦਾ। ਇਸ ਟਾਈਮ ਜਿਹੜਾ ਮੁਕਾਬਲਾ ਹੈ ਉਹ ਆਪਣਾ ਜ਼ਿਆਦਾ bjp ਨਾਲ ਹੈ, ਤੇ ਜਾਂ ਤਾਂ ਆਲ ਪਾਰਟੀ ਡਿਬੇਟ ਹੋ ਜਾਵੇ ਜਾਂ ਫਿਰ ਉਹਦੇ ਵਿੱਚ ਜਦੋਂ ਤੱਕ ਮੇਨ ਜਿਹੜਾ ਸਾਡਾ ਜਿਹਦੇ ਨਾਲ ਮੁਕਾਬਲਾ ਹੈ ਉਹ ਸ਼ਾਮਿਲ ਨਹੀਂ ਹੁੰਦੀ ਤਾਂ ਡਿਬੇਟ ਦਾ ਬਹੁਤਾ ਮਾਇਨਾ ਨਹੀਂ ਰਹਿ ਜਾਂਦਾ। ਉਹ ਇੱਕ ਵੈਸੇ ਗੱਲਬਾਤ ਵਿਚਾਰ ਵਟਾਂਦਰਾ ਹੋ ਸਕਦਾ ਹੈ। ਡਿਬੇਟ ਤੋਂ ਕਾਂਗਰਸ ਪਾਰਟੀ ਜਾਂ ਮਨੀਸ਼ ਤਿਵਾਰੀ ਜਾਂ ਸਾਡੇ ਨੇਤਾ ਰਾਹੁਲ ਗਾਂਧੀ ਉਹ ਕਦੀ ਨਹੀਂ ਭੱਜਦੇ। ਉਹਦਾ ਜੇ ਸੱਦਾ ਸੀਰੀਅਸਲੀ ਆਏਗਾ ਔਰ ਚੰਡੀਗੜ੍ਹ ਦੇ ਮੁੱਦਿਆਂ ਤੇ ਗੱਲਬਾਤ ਕਰਨ ਦਾ ਆਏਗਾ ਤੇ ਉਸ ਤੇ ਜ਼ਰੂਰ ਵਿਚਾਰ ਕੀਤਾ ਜਾਏਗਾ। ਡਿਬੇਟ ਤੋਂ ਅਸੀਂ ਨਹੀਂ ਭੱਜਾਂਗੇ ਕਦੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਰਾਜੀਵ ਸ਼ਰਮਾ ਜੀ ਦੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਸਿੱਧੇ ਤੌਰ ਤੇ ਕਿਹਾ, ਕਹਿੰਦੇ ਕਿਸੇ ਮੁੱਦਿਆਂ ਤੋਂ ਭੱਜਿਆ ਨਹੀਂ ਜਾਏਗਾ, ਫਰੂਟਫੁਲ ਮੁੱਦੇ ਹੋਣਗੇ ਤੇ ਉਹਨਾਂ ਦੇ ਉੱਤੇ ਬਹਿ ਕੇ ਵਿਚਾਰ ਵਟਾਂਦਰਾ ਜ਼ਰੂਰ ਕੀਤਾ ਜਾਏਗਾ। ਲੇਕਿਨ ਹੁਣ ਫਤਵਾ ਚੰਡੀਗੜ੍ਹ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਦੇਣਾ ਹੈ, ਦੇਖਣਾ ਹੋਏਗਾ ਕਿ ਕਿਸ ਤਰੀਕੇ ਦਾ ਫਤਵਾ ਦਿੱਤਾ ਜਾਂਦਾ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global punjab tv.